ਆਸਾ ਮਹੱਲਾ ਪੰਜਵਾਂ। ਹਰ ਸੇਵਾ ਮਹਿ ਪਰਮ ਨਿਧਾਨ, ਹਰ ਸੇਵਾ ਮੁਖ ਅੰਮ੍ਰਿਤ ਨਾਮ। ਹਰ ਮੇਰਾ ਸਾਥੀ ਸੰਗ ਸਹਾਈ, ਦੁਖ ਸੁਖ ਸਿਮਰੀ ਤਹ ਮੌਜੂਦ। ਜਮ ਬਪੁਰਾ ਮੋ ਕਉ ਕਹਾਂ ਡਰਾਈ। ਰਹਾਉ। ਹਰ ਮੇਰੀ ਓਟ ਮੈਂ ਹਰ ਕਾ ਤਾਣ, ਹਰ ਮੇਰਾ ਸਖਾ ਮਨ ਮਾਹਿ ਦੀਬਾਣ। ਹਰ ਮੇਰੀ ਪੂੰਜੀ ਮੇਰਾ ਹਰ ਵਿਸਾਹੁ, ਗੁਰਮੁਖ ਤਨ ਖੱਟੀ ਹਰ ਮੇਰਾ ਸਾਹੁ। ਗੁਰ ਕਿਰਪਾ ਤੇ ਮਤ ਆਵੈ, ਜਨ ਨਾਨਕ ਹਰ ਕੈ ਅੰਕ ਸਮਾਵੈ। ਆਸਾ ਮਹੱਲਾ ਪੰਜਵਾਂ। ਪ੍ਰਭ ਹੋਏ ਕਿਰਪਾਲ ਤਾਂ ਇਹੋ ਮਨ ਲਾਈ, ਸਤਿਗੁਰ ਸੇਵ ਸਭੈ ਫਲ ਪਾਈ। ਮਨ ਕਿਉ ਬੈਰਾਗ ਕਰਹਿਗਾ, ਸਤਿਗੁਰ ਮੇਰਾ ਪੂਰਾ। ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਅੰਮ੍ਰਿਤ ਸਰ ਸਦ ਹੀ ਭਰਪੂਰਾ। ਰਹਾਉ। ਚਰਨ ਕਮਲ ਰਿਦ ਅੰਤਰ ਧਾਰੇ, ਪ੍ਰਗਟੀ ਜੋਤ ਮਿਲੇ RAM ਪਿਆਰੇ। ਪੰਚ ਸਖੀ ਮਿਲ ਮੰਗਲ ਗਾਇਆ, ਅਨਹਦ ਬਾਣੀ ਨਾਦ ਵਜਾਇਆ। ਗੁਰ ਨਾਨਕ ਤੁਠਾ ਮਿਲਿਆ ਹਰਿ ਰਾਏ, ਸੁਖ ਰੈਣ ਵਿਹਾਣੀ ਸਹਿਜ ਸੁਭਾਏ। ਆਸਾ ਮਹੱਲਾ ਪੰਜਵਾਂ। ਕਰ ਕਿਰਪਾ ਹਰ ਪ੍ਰਗਟਿਆਇਆ, ਮਿਲ ਸਤਿਗੁਰ ਧਨ ਪੂਰਾ ਪਾਇਆ। ਐਸਾ ਹਰ ਧਨ ਸੰਚੀਐ ਭਾਈ, ਪਾਹੇ ਨ ਜਾਲੈ ਜਲ ਨਹੀਂ ਡੂਬੈ। ਸੰਗ ਛੋਡ ਕਰ ਕਤਹੁ ਨ ਜਾਈ। ਰਹਾਉ। ਤੋਟ ਨ ਆਵੈ ਨਿਖੁੱਟ ਨ ਜਾਏ, ਖਾਏ ਖਰਚ ਮਨ ਰਹਿਆ ਅਘਾਏ। ਸੋ ਸਚ ਸਾਹੋ ਜਿਸ ਘਰ ਹਰ ਧਨ ਸੰਚਾਣਾ, ਇਸ ਧਨ ਤੇ ਸਭ ਜਗ ਵਰਸਾਣਾ। ਤਿਨ ਹਰ ਧਨ ਪਾਇਆ ਜਿਸ ਪੁਰਬ ਲਿਖੇ ਕਾ ਲਹਿਣਾ, ਜਨ ਨਾਨਕ ਅੰਤ ਵਾਰ ਨਾਮ ਗਹਿਣਾ। ਆਸਾ ਮਹੱਲਾ ਪੰਜਵਾਂ। ਜੈਸੇ ਕਿਰਸਾਨ ਬੋਵੈ ਕਿਰਸਾਨੀ, ਕਾਚੀ ਪਾਕੀ ਬਾਢ ਪੁਰਾਨੀ। ਜੋ ਜਨਮੈ ਸੋ ਜਾਨੁ ਮੂਆ, ਗੋਵਿੰਦ ਭਗਤ ਅਸਥਿਰ ਹੈ ਥੀਐ। ਰਹਾਉ। ਦਿਨ ਤੇ ਸੌ ਪਰ ਦਿਨ ਤੇ ਸਰ ਪਰ ਪਉਸੀ ਰਾਤ, ਰੈਣ ਗਈ ਫਿਰ ਹੋਏ ਪ੍ਰਭਾਤ। ਮਾਇਆ ਮੋਹਿ ਸੋਏ ਰਹੇ ਅਭਾਗੇ, ਗੁਰ ਪ੍ਰਸਾਦ ਕੋ ਵਿਰਲਾ ਜਾਗੇ। ਕਉ ਨਾਨਕ ਗੁਣ ਗਾਈਐ ਨੀਤ, ਮੁਖ ਊਜਲ ਹੋਏ ਨਿਰਮਲ ਚੀਤ। ਆਸਾ ਮਹੱਲਾ ਪੰਜਵਾਂ। ਨਉ ਨਿਧ ਤੇਰੈ ਸਗਲ ਨਿਧਾਨ, ਇੱਛਾ ਪੂਰਕ ਰਖੈ ਨਿਦਾਨ। ਤੂੰ ਮੇਰੋ ਪਿਆਰੋ ਤਾ ਕੈਸੀ ਭੂਖਾ, ਤੂੰ ਮਨ ਵਸਿਆ ਲੱਗੈ ਨ ਦੂਖਾ। ਰਹਾਉ। ਜੋ ਤੂੰ ਕਰਹਿ ਸੋਈ ਪਰਵਾਣ, ਸਾਚੇ ਸਾਹਿਬ ਤੇਰਾ ਸੱਚ ਫੁਰਮਾਨ। ਜਾ ਤੁਧ ਪਾਵੈ ਤਾਂ ਹਰ ਗੁਣ ਗਾਉ, ਤੇਰਾ ਘਰ ਸਦਾ ਸਦਾ ਹੈ ਨਿਆਉ। ਸਾਚੇ ਸਾਹਿਬ ਅਲਖ ਅਭੇਵ, ਨਾਨਕ ਲਾਇਆ ਲਾਗਾ ਸੇਵ। ਆਸਾ ਮਹੱਲਾ ਪੰਜਵਾਂ। ਨਿਕਟ ਜੀ ਕੈ ਸਦ ਹੀ ਸੰਗਾ, ਕੁਦਰਤ ਵਰਤੈ ਰੂਪ ਅਰੰਗਾ। ਕਰੈ ਨਾ ਝੁਰੈ ਨਾਮ ਨਾ ਨਾਮ ਨਾ ਮਨ ਰੋਵਨ ਹਾਰਾ। ਅਬਿਨਾਸੀ ਅਵਗਤ ਗੋਚਰ ਸਦਾ ਸਲਾਮਤ ਖਸਮ ਹਮਾਰਾ। ਰਹਾਉ। ਤੇਰੇ ਦਾਸਰੇ ਕੋ ਕਿਸ ਕੀ ਕਾਣ, ਜਿਸ ਕੀ ਮੀਰਾ ਰਾਖੈ ਆਣ। ਜੋ ਲੌਢਾ ਪ੍ਰਭ ਕੀਆ ਅਜਾਤ, ਤਿਸ ਲੌਢੇ ਕੋ ਕਿਸ ਕੀ ਤਾਤ। ਵੇ ਮੁਹਤਾਜਾ ਵੇ ਵੇ ਪੁਰਵਾਹੁ, ਨਾਨਕ ਦਾਸ ਕਹੋ ਗੁਰਵਾਹੁ। ਆਸਾ ਮਹੱਲਾ ਪੰਜਵਾਂ। ਹਰ ਰਸ ਛੋਡ ਹੋਛੈ ਰਸ ਮਾਤਾ, ਘਰ ਮਹਿ ਵਸਤ ਬਾਹਰ ਉਠ ਜਾਤਾ। ਸੁਨੀ ਨ ਜਾਈ ਸਚ ਅੰਮ੍ਰਿਤ ਕਥਾ, ਰਾਰ ਕਰਤ ਝੂਠੀ ਲਗ ਗਾਥਾ। ਰਹਾਉ। ਵਜੋ ਸਾਹਿਬ ਕਾ ਸੇ ਬਿਰਾਨੀ, ਐਸੀ ਗੁਨਹ ਅਛਾਦਿ ਪ੍ਰਾਨੀ। ਤੈਸੋ ਲੂਕ ਜੋ ਸਾਧ ਹੀ ਸੰਗੀ, ਕਾਮ ਨ ਆਵੈ ਸੋ ਫਿਰ ਫਿਰ ਮੰਗੀ। ਕਉ ਨਾਨਕ ਪ੍ਰਭ ਦੀਨ ਦਿਆਲਾ, ਜਿਉ ਭਾਵੈ ਤਿਉ ਕਰ ਪ੍ਰਤਿਪਾਲਾ। ਆਸਾ ਮਹੱਲਾ ਪੰਜਵਾਂ। ਜੀ ਪ੍ਰਾਨ ਧਨ ਹਰ ਕੋ ਨਾਮ, ਈਹਾ ਊਹਾ ਓਨ ਸੰਗ ਕਾਮ। ਬਿਨ ਹਰ ਨਾਮ ਅਵਰ ਸਭ ਥੋਰਾ, ਤ੍ਰਿਪਤ ਅਘਾਵੈ ਹਰ ਦਰਸ਼ਨ ਮਨ ਮੋਰਾ। ਰਹਾਉ। ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਨਤ ਕਮਾਵਤ ਨਿਹਾਲ। ਚਰਨ ਕਮਲ ਸਿਉ ਲਾਗੋ ਮਾਨ, ਸਤਿਗੁਰ ਤੂਠੈ ਕੀਨੋ ਦਾਨ। ਨਾਨਕ ਕਉ ਗੁਰ ਦੀਖਿਆ ਦੀਨ, ਪ੍ਰਭ ਅਬਿਨਾਸੀ ਘਟ ਘਟ ਚੀਨ। ਆਸਾ ਮਹੱਲਾ ਪੰਜਵਾਂ। ਅਨੰਦ ਬਿਨੋਦ ਭਰੇ ਪੁਰ ਧਾਰਿਆ, ਆਪਣਾ ਕਾਰਜ ਆਪ ਸਵਾਰਿਆ। ਪੂਰ ਸਮਗਰੀ ਪੂਰੇ ਠਾਕੁਰ ਕੀ, ਭਰਪੁਰ ਧਾਰ ਰਹੀ ਸੋਭ ਜਾ ਕੀ। ਰਹਾਉ। ਨਾਮ ਨਿਧਾਨ ਜਾ ਕੀ ਨਿਰਮਲ ਸੋਏ, ਆਪੇ ਕਰਤਾ ਅਵਰ ਨ ਕੋਏ। ਜੀ ਜੰਤ ਸਭ ਤਾ ਕੈ ਹਾਥ, ਰਬ ਰਹਿਆ ਪ੍ਰਭੂ ਸਭ ਕੈ ਸਾਥ। ਪੂਰੈ ਗੁਰ ਪੂਰੀ ਬਣਤ ਬਣਾਈ, ਨਾਨਕ ਭਗਤ ਮਿਲੀ ਵਡਿਆਈ। ਆਸਾ ਮਹੱਲਾ ਪੰਜਵਾਂ। ਗੁਰ ਕੈ ਸ਼ਬਦ ਬਨਾਵਹੁ, ਇਹੋ ਮਾਨੈ ਗੁਰ ਕਾ ਦਰਸ਼ਨ ਸੰਚੋ ਹਰ ਧਨ। ਊਤਮ ਮਤ ਮੇਰੇ ਹਿਰਦੈ ਤੂੰ ਆਉ, ਧਿਆਵੋ ਗਾਵੋ ਗੁਣ ਗੋਬਿੰਦਾ, ਅਤਿ ਪ੍ਰੀਤਮ ਮੋਹਿ ਲਾਗੈ ਨਾਉ। ਰਹਾਉ। ਤ੍ਰਿਪਤ ਅਗਾਵਨ ਸਾਚੈ ਨਾਏ, ਅਠਸਠ ਮੱਜਨ ਸੰਤ ਧੂਰਾਏ। ਸਭ ਮਹਿ ਜਾਣੋ ਕਰਤਾ ਏਕ, ਸਾਧ ਸੰਗਤ ਮਿਲ ਬੁੱਧ ਬਿਬੇਕ। ਦਾਸ ਸਗਲ ਕਾ ਛੋਡਿ ਅਭਿਮਾਨ, ਨਾਨਕ ਕਉ ਗੁਰ ਦੀਨੋ ਦਾਨ। ਆਸਾ ਮਹੱਲਾ ਪੰਜਵਾਂ। ਬੁੱਧ ਪ੍ਰਗਾਸ ਭਈ ਮਤ ਪੂਰੀ, ਤਾਂ ਤੇ ਬਿਨਸੀ ਦੁਰਮਤ ਦੂਰੀ। ਐਸੀ ਗੁਰਮਤਿ ਪਾਈਅਲੇ, ਬੂੜਤ ਘੋਰ ਅੰਧਕੂਪ ਮਹਿ ਨਿਕਸਿਓ ਮੇਰੇ ਭਾਈ ਰੇ। ਰਹਾਉ। ਮਹਾ ਅਗਾਹ ਅਗਨ ਕਾ ਸਾਗਰ, ਗੁਰ ਬੋਹਿਥ ਤਾਰੇ ਰਤਨਾਗਰ। ਦੁੱਤਰ ਅੰਧ ਬਿਖਮ ਇਹ ਮਾਇਆ, ਗੁਰ ਪੂਰੈ ਪ੍ਰਗਟ ਮਾਰਗ ਦਿਖਾਇਆ। ਜਾਪ ਤਾਪ ਕਛ ਉਕਤ ਨ ਮੋਰੀ, ਗੁਰੂ ਨਾਨਕ ਸਰਣਾਗਤ ਤੋਰੀ। ਆਸਾ ਮਹੱਲਾ ਪੰਜਵਾਂ। ਤੇ ਪਦੇ ਦੋ।
ਹਰ ਰਸ ਪੀਵਤ ਸਦ ਹੀ ਰਾਤਾ, ਆਨ ਰਸਾ ਖਿਨ ਮਹਿ ਲਹਿ ਜਾਤਾ। ਹਰ ਰਸ ਕੇ ਮਾਤੇ ਮਨ ਸਦਾ ਆਨੰਦ, ਆਨ ਰਸਾ ਮਹਿ ਵਿਆਪੈ ਚਿੰਦ। ਹਰ ਰਸ ਪੀਵੈ ਅਲਮਸਤ ਮਤਵਾਰਾ, ਆਨ ਰਸ ਆਨ ਰਸਾ ਸਭ ਹੋਛੇ ਰੇ। ਰਹਾਉ। ਹਰ ਰਸ ਕੀ ਕੀਮਤ ਕਹੀ ਨ ਜਾਏ, ਹਰ ਰਸ ਸਾਧੂ ਹਾਟ ਸਮਾਏ। ਲੱਖ ਕਰੋਰੀ ਮਿਲੈ ਨ ਕੇਹ, ਜਿਸੈ ਪ੍ਰਾਪਤ ਤਿਸ ਹੀ ਦੇਹ। ਨਾਨਕ ਚਾਖ ਪਏ ਬਿਸਮਾਦ, ਨਾਨਕ ਗੁਰ ਤੇ ਆਇਆ ਸਾਦ। ਈਤ ਊਤ ਕਤ ਛੋਟ ਨ ਜਾਏ, ਨਾਨਕ ਗੀਧਾ ਹਰ ਰਸ ਮਾਹੇ। ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਮੋਹ ਮਿਟਾਵੈ, ਛੁਟਕੈ ਦੁਰਮਤਿ ਆਪਣੀ ਧਾਰੀ। ਹੋਏ ਨਿਮਾਣੇ ਸੇਵਕ ਮਾਵਹਿ, ਸੇਵ ਕਮਾਵਹਿ, ਤਾਂ ਪ੍ਰੀਤਮ ਹੋਵਹਿ ਮਨ ਪਿਆਰੀ। ਸੁਣ ਸੁੰਦਰ ਸਾਧੂ ਬਚਨ ਉਧਾਰੀ, ਦੂਖ ਭੂਖ ਮਿਟੈ ਮਿਟੈ ਤੇ ਦੂਖ ਭੂਖ ਮਿਟੈ ਤੇਰੋ ਸਹਸਾ, ਸੁਖ ਪਾਵੈ ਤੂੰ ਸੁਖਮਣ ਨਾਰੀ। ਰਹਾਉ। ਚਰਨ ਪਖਾਰ ਕਰੋ ਗੁਰ ਸੇਵਾ, ਆਤਮ ਸੁਧ ਬਿਖ ਤਿਆਸ ਨਿਵਾਰੀ। ਦਾਸਨ ਕੀ ਹੋਏ ਦਾਸ ਦਾਸਰੀ, ਤਾ ਪਾਵਹਿ ਸੋਭਾ ਹਰ ਦੁਆਰੀ। ਇਹੀ ਆਚਾਰ ਇਹੀ ਵਿਵਹਾਰਾ, ਆਗਿਆ ਮਾਨ ਭਗਤ ਹੋਏ ਤੁਮਾਰੀ। ਜੋ ਇਹ ਮੰਤਰ ਕਮਾਵੈ ਨਾਨਕ, ਸੋ ਭਉ ਜਲ ਪਾਰ ਉਤਾਰੀ। ਆਸਾ ਮਹੱਲਾ ਪੰਜਵਾਂ ਦੋ ਪਦੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀਏ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਰਹਾਉ। ਜਪ ਤਪ ਸੰਜਮ ਧਰਮ ਨ ਕਮਾਇਆ, ਸੇਵਾ ਸਾਧ ਨ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸਰਮਾ। ਆਸਾ ਮਹੱਲਾ ਪੰਜਵਾਂ। ਤੁਝ ਬਿਨ ਅਵਰ ਨਾਹੀ ਮੈਂ ਦੂਜਾ, ਤੁਝ ਬਿਨ ਅਵਰ ਨਾਹੀ ਮੈਂ ਦੂਜਾ, ਤੂੰ ਮੇਰੇ ਮਨ ਮਾਹੀ। ਤੂੰ ਸਾਜਨ ਸੰਗੀ ਪ੍ਰਭ ਮੇਰਾ, ਕਾਹੇ ਜੀ ਡਰਾਹੀ। ਤੁਮਰੀ ਓਟ ਤੁਮਾਰੀ ਆਸਾ, ਬੈਠਤ ਊਠਤ ਸੋਵਤ ਜਾਗਤ ਵਿਸਰ ਨਾਹੀ। ਤੂੰ ਸਾਸ ਗਰਾਸਾ। ਰਹਾਉ। ਰਾਖ ਰਾਖ ਸਰਨ ਪ੍ਰਭ ਆਪਣੀ, ਅਗਨ ਸਾਗਰ ਵਿਕਰਾਲਾ। ਨਾਨਕ ਕੇ ਸੁਖ ਦਾਤੇ ਸਤਿਗੁਰ, ਹਮ ਤੁਮਰੇ ਬਾਲ ਗੋਪਾਲਾ। ਆਸਾ ਮਹੱਲਾ ਪੰਜਵਾਂ। ਹਰ ਜਨ ਲੀਨੇ ਪ੍ਰਭੂ ਛਡਾਏ, ਪ੍ਰੀਤਮ ਸਿਉ ਮੇਰਾ ਮਨ ਮਾਨਿਆ। ਤਾਪ ਮੁਆ ਬਿਖ ਖਾਇ। ਰਹਾਉ। ਪਾਲਾ ਤਉ ਕਛੁ ਨ ਵਿਆਪੈ, RAM ਨਾਮ ਗੁਣ ਗਾਏ। ਡਾਕੀ ਕੋ ਚਿਤ ਕਛੁ ਨ ਲਾਗੈ, ਚਰਨ ਕਮਲ ਸਰਣਾਏ।
ਸੰਤ ਪ੍ਰਸਾਦ ਪਏ ਕਿਰਪਾਲਾ, ਹੋਏ ਆਪ ਸਹਾਇ। ਗੁਣ ਨਿਧਾਨ ਨਿਤ ਗਾਵੈ, ਨਾਨਕ ਸਹਸਾ ਦੁਖ ਮਿਟਾਏ। ਆਸਾ ਮਹੱਲਾ ਪੰਜਵਾਂ। ਔਖਦ ਖਾਇਓ ਹਰਿ ਕੋ ਨਾਉ, ਸੁਖ ਪਾਏ ਦੁਖ ਬਿਨਸੈ ਥਾਉ। ਤਾਪ ਗਿਆ ਬਚਨ ਗੁਰ ਪੂਰੇ, ਅਨੰਦ ਭਇਆ ਸਭ ਮਿਟੇ ਵਿਸੂਰੇ। ਰਹਾਉ। ਜੀ ਜੰਤ ਸਗਲ ਸੁਖ ਪਾਇਆ, ਪਾਰਬ੍ਰਹਮ ਨਾਨਕ ਮਨ ਧਿਆਇਆ। ਆਸਾ ਮਹੱਲਾ ਪੰਜਵਾਂ। ਬਾਂਛਤ ਨਾਹੀ ਸੋ ਬਿਲਾਈ, ਬਿਨ ਬਿਨ ਹੁਕਮੈ ਕਿਉ ਬੁਝੈ ਬੁਝਾਈ। ਠੰਡੀ ਤਾਤੀ ਮਿੱਟੀ ਖਾਈ, ਉਹ ਨ ਬਾਲਾ ਬੂਢਾ ਭਾਈ। ਰਹਾਉ। ਨਾਨਕ ਦਾਸ ਸਾਧ ਸਰਣਾਈ, ਗੁਰ ਪ੍ਰਸਾਦ ਭਉ ਪਾਰ ਪਰਾਈ। ਆਸਾ ਮਹੱਲਾ ਪੰਜਵਾਂ। ਸਦਾ ਸਦਾ ਆਤਮ ਪ੍ਰਗਾਸ, ਸਾਧ ਸੰਗਤ ਹਰਿ ਚਰਨ ਨਿਵਾਸ। ਰਹਾਉ। ਸਾਧ ਸੰਗਤ ਹਰਿ ਚਰਨ ਨਿਵਾਸ। RAM ਨਾਮ ਨਿਤ ਜਪ ਮਨ ਮੇਰੇ, ਸੀਤਲ ਸਾਂਤ ਸਦਾ ਸੁਖ ਪਾਵੈ। ਕਿਲਵਿਖ ਜਾਹੇ ਸਭੇ ਮਨ ਤੇਰੇ। ਰਹਾਉ। ਕਹੁ ਨਾਨਕ ਜਾ ਕੇ ਪੂਰਨ ਕਰਮ, ਸਤਿਗੁਰ ਭੇਟੇ ਪੂਰਨ ਪਾਰਬ੍ਰਹਮ। ਦੂਜੇ ਘਰ ਕੀ ਚੌਤੀਸ। ਆਸਾ ਮਹੱਲਾ ਪੰਜਵਾਂ। ਜਾ ਕਾ ਹਰਿ ਸੁਆਮੀ ਪ੍ਰਭ ਬੇਲੀ, ਪੀੜ ਗਈ ਫਿਰ ਨਹੀਂ ਦੁਹੇਲੀ। ਰਹਾਉ। ਕਰ ਕਿਰਪਾ ਚਰਨ ਸੰਗ ਮੇਲੀ, ਸੂਖ ਸਹਿਜ ਆਨੰਦ ਸੁਹੇਲੀ। ਸਾਧ ਸੰਗ ਗੁਣ ਗਾਏ ਅਤੋਲੀ, ਹਰ ਸਿਮਰਤ ਨਾਨਕ ਭਈ ਅਮੋਲੀ। ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਮਾਇਆ ਮਦ ਮਤ ਸਾਰੇ, ਇਹ ਖੇਲਤ ਸਭ ਜੂਏ ਹਾਰੇ। ਸਤ ਸੰਤੋਖ ਦਇਆ ਧਰਮ ਸੱਚ, ਇਹੋ ਆਪਣੇ ਗ੍ਰਿਹ ਭੀਤਰ ਵਾਰੇ। ਜਨਮ ਮਰਨ ਚੂਕੇ ਸਭ ਭਾਰੇ, ਮਿਲਤ ਸੰਗ ਪਇਓ ਮਨ ਨਿਰਮਲ। ਗੁਰ ਪੂਰੈ ਲੈ ਖਿਨ ਮਹਿ ਤਾਰੇ। ਰਹਾਉ। ਸਭ ਕੀ ਰੇਨ ਹੋਏ ਰਹਿ ਮਨੁਆ, ਸਗਲੇ ਦੀਸਹਿ ਮੀਤ ਪਿਆਰੇ। ਸਭ ਮਧੇ ਰਵਿਆ ਮੇਰਾ ਠਾਕੁਰ, ਦਾਨ ਦੇਤ ਸਭ ਜੀ ਸਮਾਰੇ। ਏਕੋ ਏਕ ਆਪ ਇਕ ਏਕੈ, ਏਕੇ ਹੈ ਸਗਲਾ ਪਾਸਾਰੇ। ਜਪ ਜਪ ਹੋਏ ਸਗਲ ਸਾਧ ਜਨ, ਏਕ ਨਾਮ ਧਿਆਏ ਬਹੁਤ ਉਧਾਰੇ। ਗੈਰ ਗੰਭੀਰ ਬੇਅੰਤ ਗੁਸਾਈ, ਅੰਤ ਨਹੀਂ ਕਿਛ ਪਾਰਾਵਾਰੇ। ਤੁਮਰੀ ਕਿਰਪਾ ਤੇ ਗੁਣ ਗਾਵੈ ਨਾਨਕ, ਧਿਆਇ ਧਿਆਇ ਪ੍ਰਭ ਕੋ ਨਮਸਕਾਰੇ। ਆਸਾ ਮਹੱਲਾ ਪੰਜਵਾਂ। ਤੂੰ ਬੇਅੰਤ ਅਵਗਤ ਅਗੋਚਰ ਸਭ ਤੇਰਾ ਆਕਾਰ। ਕਿਆ ਹਮ ਜੰਤ ਕਰਹਿ ਚਤੁਰਾਈ, ਜਾਂ ਸਭ ਕਿਛ ਤੁਝੈ ਮਝਾਰ। ਮੇਰੇ ਸਤਿਗੁਰ ਆਪਣੇ ਬਾਲਕ ਰਾਖੋ ਲੀਲਾ ਧਾਰ। ਦੇਹੁ ਸੁਮਤਿ ਸਦਾ ਗੁਣ ਗਾਵਾ, ਮੇਰੇ ਠਾਕੁਰ ਅਗਮ ਅਪਾਰ। ਰਹਾਉ।
ਜੈਸੇ ਜਨਨ ਜਠਰ ਮਹਿ ਪ੍ਰਾਨੀ, ਓਰੈ ਤਾ ਨਾਮ ਆਧਾਰ। ਅਨੰਦ ਕਰੈ ਸਾਸ ਸਾਸ ਸਮਾਰੈ, ਨਾ ਪੋਹੈ ਅਗਨਾਰ। ਪਰ ਧਨ ਪਰ ਦਾਰਾ ਪਰ ਨਿੰਦਾ ਇਨਸ ਪ੍ਰੀਤ ਨਿਵਾਰ। ਚਰਨ ਕਮਲ ਸੇਵੀ ਰਿਦ ਅੰਤਰ, ਗੁਰ ਪੂਰੈ ਕੈ ਆਧਾਰ। ਗ੍ਰਿਹ ਮੰਦਰ ਮਹਿਲਾ ਜੋ ਦੀਸੈ ਨਾ ਕੋਈ ਸੰਗਾਰ। ਜਬ ਲਗ ਜੀਵੈ ਕਲੀ ਕਾਲ ਮਹਿ, ਜਨ ਨਾਨਕ ਨਾਮ ਸੰਭਾਰ। ਆਸਾ ਘਰ ਤੀਜਾ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਜ ਮਿਲਖ ਜੋ ਰਾਜ ਮਿਲਖ ਜੋਬਨ ਗ੍ਰਹਿ ਸੋਭਾ, ਰੂਪਵੰਤ ਜੋਵਾਨੀ। ਬਹੁਤ ਦਰਬ ਹਸਤੀ ਅਰ ਘੋੜੇ ਲਾਲ ਲਾਖ ਬਿਆਨੀ। ਬਹੁਤ ਦਰਬ ਹਸਤੀ ਅਰ ਘੋੜੇ ਲਾਲ ਲਾਖ ਬਿਆਨੀ। ਆਗੈ ਦਰਗਹਿ ਕਾਮ ਨਾ ਆਵੈ, ਛੋੜ ਚਲੈ ਅਭਿਮਾਨੀ। ਕਾਹੇ ਏਕ ਬਿਨਾ ਚਿਤ ਲਾਈਐ, ਊਠਤ ਬੈਠਤ ਸੋਵਤ ਜਾਗਤ, ਸਦਾ ਸਦਾ ਹਰ ਧਿਆਈਐ। ਰਹਾਉ। ਮਹਾ ਬਚਿੱਤਰ ਸੁੰਦਰ ਅਖਾੜੇ, ਰਣ ਮਹਿ ਜਿੱਤੇ ਪਵਾੜੇ। ਹਉ ਮਾਰੋ ਹਉ ਬੰਦੋ ਛੋਡੋ, ਮੁਖ ਤੇ ਏ ਬਬਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚਲਿਆ ਏਕ ਦਿਹਾੜੇ। ਕਰਮ ਧਰਮ ਜੁਗਤ ਬਹੁ ਕਰਤਾ, ਕਰਣੈ ਹਾਰ ਨ ਜਾਣੈ। ਉਪਦੇਸ਼ ਕਰੈ ਆਪ ਨ ਕਮਾਵੈ, ਤਤ ਸ਼ਬਦ ਨ ਪਛਾਨੈ। ਨਾਂਗਾ ਆਇਆ ਨਾਂਗੋ ਜਾਸੀ, ਜਿਉ ਹਸਤੀ ਖਾਕ ਛਾਨੈ। ਸੰਤ ਸਜਣ ਸੁਨੋ ਸਭ ਮੀਤਾ, ਝੂਠਾ ਇਹੋ ਪਸਾਰਾ। ਮੇਰੀ ਮੇਰੀ ਕਰ ਕਰ ਡੂਬੇ, ਖਪ ਖਪ ਮੋਏ ਗਵਾਰਾ। ਗੁਰ ਮਿਲ ਨਾਨਕ ਨਾਮ ਧਿਆਇਆ, ਸਚ ਨਾਮ ਨਿਸਤਾਰਾ। ਰਾਗ ਆਸਾ ਘਰ ਪੰਜਵਾਂ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਭ੍ਰਮੈ ਸੋਈ ਸਗਲ ਜਗਤ ਧੰਦ ਅੰਧ, ਕੋ ਜਾਗੈ ਹਰ ਜਨ ਮਹਾ ਮੋਹਨੀ ਮਗਨ ਪ੍ਰਿ ਪ੍ਰੀਤ ਪ੍ਰਾਨ। ਕੋ ਤਿਆਗੈ ਵਿਰਲਾ ਚਰਨ ਕਮਲ ਅਨੂਪ ਹਰ ਸੰਤ ਮੰਤ। ਕੋ ਲਾਗੈ ਸਾਧੂ ਨਾਨਕ ਸਾਧੂ ਸੰਗ, ਜਾਗੇ ਗਿਆਨ ਰੰਗ ਵਡਭਾਗੇ ਕਿਰਪਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਆਸਾ ਘਰ ਛੇਵਾਂ ਮਹੱਲਾ ਪੰਜਵਾਂ। ਜੋ ਤੁਧ ਭਾਵੈ ਸੋ ਪਰਵਾਨਾ, ਸੂਖ ਸਹਿਜ ਮਨ ਸੋਈ। ਕਰਨ ਕਾਰਨ ਸਮਰੱਥ ਅਪਾਰਾ, ਅਵਰ ਨਾਹੀ ਰੇ ਕੋਈ। ਤੇਰੇ ਜਨ ਰਸਕ ਰਸਕ ਗੁਣ ਗਾਵੈ, ਮਸਲਤ ਮਤਾ ਸਿਆਣਪ ਜਨ ਕੀ ਜੋ ਤੂੰ ਕਰਹਿ ਕਰਾਵਹਿ। ਰਹਾਉ। ਅੰਮ੍ਰਿਤ ਨਾਮ ਤੁਮਾਰਾ ਪ੍ਰਿ ਪਿਆਰੇ, ਸਾਧ ਸੰਗ ਰਸ ਪਾਇਆ। ਤ੍ਰਿਪਤ ਗਾਏ ਸੇਈ ਜਨ ਪੂਰੇ, ਸੁਖ ਨਿਦਾਨ ਹਰ ਗਾਇਆ। ਜਾ ਕੋ ਟੇਕ ਤੁਮਾਰੀ ਸੁਆਮੀ, ਤਾ ਕੋ ਨਾਹੀ ਚਿੰਤਾ। ਜਾ ਕੋ ਦਇਆ ਤੁਮਾਰੀ ਹੋਈ, ਸੇ ਸਾਹ ਭਲੇ ਭਗਵੰਤਾ।
ਭਰਮ ਮੋਹ ਧਰੋਹ ਸਭ ਨਿਕਸੇ ਜਬ ਕਾ ਦਰਸ਼ਨ ਪਾਇਆ। ਵਰਤਣ ਨਾਮ ਨਾਨਕ ਸਚ ਕੀਨਾ, ਹਰ ਨਾਮੇ ਰੰਗ ਸਮਾਇਆ। ਆਸਾ ਮਹੱਲਾ ਪੰਜਵਾਂ। ਜਨਮ ਜਨਮ ਕੀ ਮਲ ਧੋਵੈ ਪਰਾਈ, ਆਪਣਾ ਕੀਤਾ ਪਾਵੈ। ਈਹਾ ਸੁਖ ਨਹੀਂ ਦਰਗਹਿ ਢੋਈ, ਜਮਪੁਰ ਜਾਏ ਪਚਾਵੈ। ਨਿੰਦਕ ਅੱਲਾ ਜਨਮ ਗਵਾਇਆ, ਪਹੁੰਚ ਨ ਸਕੈ ਕਾਹੂ ਬਾਤੈ, ਆਗੈ ਠੌਰ ਨ ਪਾਇਆ। ਰਹਾਉ। ਕਿਰਤ ਪਿਆ ਨਿੰਦਕ ਬਪੁਰੇ ਕਾ, ਕਿਆ ਉਹ ਕਰੈ ਵਿਚਾਰਾ। ਤਹਾਂ ਬਿਗੂਤਾ ਜਹ ਕੋਇ ਨ ਰਾਖੈ, ਉਹ ਕਿਸ ਪਹਿ ਕਰੇ ਪੁਕਾਰਾ। ਨਿੰਦਕ ਕੀ ਗਤ ਕਤਹੂ ਨਾਹੀ, ਖਸਮੈ ਏਵੈ ਭਾਣਾ। ਜੋ ਜੋ ਨਿੰਦ ਕਰੇ ਸੰਤਨ ਕੀ, ਤਿਉ ਸੰਤਨ ਸੁਖ ਮਾਨਾ। ਸੰਤਾ ਟੇਕ ਤੁਮਾਰੀ ਸੁਆਮੀ, ਤੂੰ ਸੰਤਨ ਕਾ ਸਹਾਈ। ਕਉ ਨਾਨਕ ਸੰਤ ਹਰਿ ਰਾਖੇ, ਨਿੰਦਕ ਦੀਏ ਰੁੜਾਈ। ਆਸਾ ਮਹੱਲਾ ਪੰਜਵਾਂ। ਬਾਹਰ ਧੋਏ ਅੰਤਰ ਮਨ ਮੈਲਾ, ਦੁਇ ਠੌਰ ਆਪਣੇ ਖੋਏ। ਈਹਾ ਕਾਮ ਕ੍ਰੋਧ ਮੋਹਿ ਵਿਆਪਿਆ, ਆਗੈ ਮੁਸ ਮੁਸ ਰੋਏ। ਗੋਬਿੰਦ ਭਜਨ ਕੀ ਮਤ ਹੈ ਹੋਰਾ, ਵਰਮੀ ਮਾਰੀ ਸਾਪ ਨ ਮਰਈ, ਨਾਮ ਨਾ ਸੁਨਈ ਡੋਰਾ। ਰਹਾਉ। ਮਾਇਆ ਕੀ ਕਿਰਤ ਛੋੜ ਗਵਾਈ, ਭਗਤੀ ਸਾਰ ਨ ਜਾਣੈ। ਵੇਦ ਸ਼ਾਸਤਰ ਕਉ ਤਰਕਨ ਲਾਗਾ, ਤਤ ਜੋਗ ਨ ਪਛਾਨੈ। ਉਗਰ ਗਿਆ ਜੈਸਾ ਖੋਟਾ ਢੱਬੂਆ, ਨਦਰ ਸਰਾਫਾ ਆਇਆ। ਅੰਤਰ ਜਾਮੀ ਸਭ ਕਿਛ ਜਾਣੈ, ਉਸ ਤੇ ਕਹਾਂ ਛਪਾਇਆ। ਕੂੜ ਕਪਟ ਬੰਚਨੇ ਮੁਨਿਆਦਾ, ਬਿਨਸ ਗਿਆ ਤਤ ਕਾਲੇ। ਸਤ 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 ਨਾਨਕ ਕਹਿਆ, ਆਪਣੇ ਹਿਰਦੈ ਦੇਖ ਸਮਾਲੇ। ਆਸਾ ਮਹੱਲਾ ਪੰਜਵਾਂ। ਉਦਮ ਕਰਤ ਹੋਵੈ ਮਨ ਨਿਰਮਲ, ਨਾਚੈ ਆਪ ਨਿਵਾਰੇ। ਪੰਚ ਜਨਾ ਲੇ ਵਸਗਤ ਰਾਖੈ, ਮਨ ਮਹਿ ਏਕ ਹੰਕਾਰੇ। ਤੇਰਾ ਜਨ ਨਿਰਤ ਕਰੇ ਗੁਣ ਗਾਵੈ, ਰਬਾਬ ਪਖਾਵਜ ਤਾਲ ਘੁੰਗਰੂ, ਅਨਹਦ ਸ਼ਬਦ ਵਜਾਵੈ। ਰਹਾਉ। ਪ੍ਰਥਮੇ ਮਨ ਪਰਬੋਧੈ ਆਪਣਾ, ਪਾਛੈ ਅਵਰ ਰੀਝਾਵੈ। RAM ਨਾਮ ਜਪ ਹਿਰਦੈ ਜਾਪੈ, ਮੁਖ ਤੇ ਸਗਲ ਸੁਨਾਵੈ। ਕਰ ਸੰਗ ਸਾਧੂ ਚਰਨ ਪਖਾਰੈ, ਸੰਤ ਧੂਰ ਤਨ ਲਾਵੈ। ਮਨ ਤਨ ਅਰਪ ਤਰੇ ਗੁਰ ਆਗੈ, ਸਤ ਪਦਾਰਥ ਪਾਵੈ। ਜੋ ਜੋ ਸੁਨੈ ਪੇਖੈ ਲਾਇ ਸਰਧਾ, ਤਾ ਕਾ ਜਨਮ ਮਰਨ ਦੁਖ ਭਾਗੈ। ਐਸੀ ਨਿਰਤ ਨਰਕ ਨਿਵਾਰੈ, ਨਾਨਕ ਗੁਰਮੁਖ ਜਾਗੈ। ਆਸਾ ਮਹੱਲਾ ਪੰਜਵਾਂ। ਅਧਮ ਚੰਡਾਲੀ ਭਈ ਬ੍ਰਹਮਣੀ, ਸੂਦੀ ਤੇ ਸ੍ਰਿਸ਼ਟਾਰੀ ਰੇ। ਪਾਤਾਲੀ ਆਕਾਸੀ ਸਖਨੀ, ਲਹਿਬਰ ਬੂਝੀ ਲਹਿਬਰ ਬੂਝੀ ਖਾਈ ਰੇ। ਘਰ ਕੀ ਬਿਲਾਈ ਅਵਰ ਸਖਾਈ, ਮੂਸਾ ਦੇਖ ਡਰਾਈ ਰੇ।
ਅਜ ਕੈ ਵਸ ਗੁਰ ਕੀਨੋ ਕੇਹਰ, ਕੂਕਰ ਤਿਨਹਿ ਲਗਾਈ ਰੇ। ਰਹਾਉ। ਬਾਝ ਥੂਨੀਆ ਛਪਰਾ ਥਾਮਿਆ, ਨਿਘਰਿਆ ਘਰ ਪਾਇਆ ਰੇ। ਬਿਨ ਜੜੀਐ ਲੈ ਜੜਿਓ ਜੜਾਵਾ, ਥੇਵਾ ਚਿਰਜ ਲਾਇਆ ਰੇ। ਦਾਦੀ ਦਾਦ ਨ ਪਹੁੰਚਨ ਹਾਰਾ, ਚੂਪੀ ਨਿਰਨੋ ਪਾਇਆ ਰੇ। ਮਲ ਦਲੀਚੈ ਬੈਠੀ ਲੇ ਮਿਰਤਕ, ਨੈਣ ਦਿਖਾਲਨ ਧਾਇਆ ਰੇ। ਸੋਈ ਅਜਾਣ ਕਹੈ ਮੈਂ ਜਾਣਾ, ਜਾਣਨ ਹਾਰ ਨ ਛਾਨਾ ਰੇ। ਕਹੁ ਨਾਨਕ ਗੁਰ ਰਾਮਿਓ ਪੀਆਇਆ, ਰਸਕ ਰਸਕ ਬਿਗਸਾਨਾ ਰੇ। ਆਸਾ ਮਹੱਲਾ ਪੰਜਵਾਂ। ਬੰਧਨ ਕਾਟ ਬਿਸਾਰੇ, ਔਗਣ ਆਪਣਾ ਬਿਰਦ ਸਮਾਰਿਆ। ਹੋਏ ਕਿਰਪਾਲ ਮਾਤ ਪਿਤ ਨਿਆਈ, ਬਾਰਕ ਜਿਉ ਪ੍ਰਤਪਾਰਿਆ। ਗੁਰ ਸਿੱਖ ਰਾਖੇ ਗੁਰ ਗੋਪਾਲ, ਕਾਢ ਲਿਏ ਮਹਾ ਭਵਜਲ ਤੇ, ਆਪਣੀ ਨਦਰ ਨਿਹਾਲ। ਰਹਾਉ। ਜਾ ਕੈ ਸਿਮਰਨ ਜਮ ਤੇ ਛੁਟੀਐ, ਹਲਤ ਪਲਤ ਸੁਖ ਪਾਈਐ। ਸਾਸ ਗਰਾਸ ਜਪਹੁ ਜਪ ਰਸਨਾ, ਜਪਹੁ ਜਪ ਰਸਨਾ, ਨੀਤ ਨੀਤ ਗੁਣ ਗਾਈਐ। ਭਗਤ ਪ੍ਰੇਮ ਪਰਮ ਪਦ ਪਾਇਆ, ਸਾਧ ਸੰਗ ਦੁਖ ਨਾਠੇ। ਛਿਜੈ ਨ ਜਾਏ ਕਿਛ ਭਉ ਨ ਵਿਆਪੇ, ਹਰ ਧਨ ਨਿਰਮਲ ਗਾਠੇ। ਅੰਤ ਕਾਲ ਪ੍ਰਭ ਭਏ ਸਹਾਈ, ਤੁਧ ਰਾਖਣ ਹਾਰੇ। ਪ੍ਰਾਨ ਮੀਤ ਹੀ ਤੁਧ ਨ ਮੇਰੈ, ਨਾਨਕ ਸਦ ਬਲਿਹਾਰੇ। ਪ੍ਰਾਨ ਮੀਤ ਹੀਤ ਧਨ ਮੇਰੈ, ਨਾਨਕ ਸਦ ਬਲਿਹਾਰੇ। ਆਸਾ ਮਹੱਲਾ ਪੰਜਵਾਂ। ਜਾ ਤੂੰ ਸਾਹਿਬ ਤਾਂ ਭਉ ਕੇਹਾ, ਹਉ ਤੁਧ ਬਿਨ ਕਿਸ ਸਾਲਾਹੀ। ਏਕ ਤੂੰ ਤਾਂ ਸਭ ਕਿਛ ਹੈ, ਮੈਂ ਤੁਧ ਬਿਨ ਦੂਜਾ ਨਾਹੀ। ਬਾਬਾ ਬਿਖ ਦੇਖਿਆ ਸੰਸਾਰ, ਰਖਿਆ ਕਰੋ ਗੁਸਾਈ ਮੇਰੇ, ਮੈਂ ਨਾਮ ਤੇਰਾ ਆਧਾਰ। ਰਹਾਉ। ਜਾਣੈ ਬਿਰਤਾ ਸਭਾ ਮਨ ਕੀ, ਹੋਰ ਕਿਸ ਪੈ ਆਖ ਸੁਣਾਈਐ। ਵਿਣ ਨਾਵੈ ਸਭ ਜਗ ਬਉਰਾਇਆ, ਹਰਿ ਨਾਮ ਮਿਲੈ ਸੁਖ ਪਾਈਐ। ਕਿਆ ਕਹੀਐ ਕਿਸ ਆਖ ਸੁਣਾਈਐ, ਜੇ ਕਹਿਣਾ ਸੋ ਪ੍ਰਭ ਜੀ ਪਾਸ। ਸਭ ਕਿਛ ਕੀਤਾ ਤੇਰਾ ਵਰਤੈ, ਸਦਾ ਸਦਾ ਤੇਰੀ ਆਸ। ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ, ਏ ਤੁਧ ਤੁਝੈ ਧਿਆਉ। ਨਾਨਕ ਏ ਪ੍ਰਭ ਸਦਾ ਸੁਖ ਦਾਤੇ, ਮੈਂ ਤਾਣ ਤੇਰਾ ਇਕ ਨਾਉ। ਆਸਾ ਮਹੱਲਾ ਪੰਜਵਾਂ। ਅੰਮ੍ਰਿਤ ਨਾਮ ਤੁਮਾਰਾ ਠਾਕੁਰ, ਇਹ ਮਹਾ ਰਸ ਜਨਹਿ ਪੀਓ। ਜਨਮ ਜਨਮ ਚੂਕੇ ਭੈ ਭਾਰੇ, ਦੁਰਮ ਦੁਰਤ ਬਿਨਾਸਿਓ ਭਰਮ ਬੀਓ। ਦਰਸ਼ਨ ਪੇਖਤ ਮੈਂ ਜੀਉ, ਸੁਨ ਕਰ ਬਚਨ ਤੁਮਾਰੇ, ਸਤਿਗੁਰ ਮਨ ਤਨ ਮੇਰਾ ਠਾਰ ਥੀਓ। ਰਹਾਉ। ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਇਹੋ ਕਾਜ ਤੁਮ ਆਪ ਕੀਓ। ਦ੍ਰਿੜ ਕਰ ਚਰਨ ਗਏ ਪ੍ਰਭ ਤੁਮਰੇ, ਸਹਿਜੇ ਵਿਖਿਆ ਭਈ ਖੀਓ। ਸੁਖ ਨਿਧਾਨ ਨਾਮ ਪ੍ਰਭ ਤੁਮਰਾ, ਇਹੋ ਅਬਿਨਾਸੀ ਮੰਤਰ ਲਿਓ। ਕਰ ਕਿਰਪਾ ਮੋਹਿ ਸਤਿਗੁਰ ਦੀਨਾ, ਤਾਪ ਸੰਤਾਪ ਮੇਰਾ ਬੈਰ ਗਿਓ।
ਧੰਨ ਸੋ ਮਾਣਸ ਦੇਹੀ ਪਾਇ, ਜਿਤ ਪ੍ਰਭ ਆਪਣੇ ਮੇਲ ਲਿਓ। ਧੰਨ ਸੋ ਕਲ ਜੁਗ ਸਾਧੂ ਸੰਗ ਕੀਰਤਨ ਗਾਈਐ, ਨਾਨਕ ਨਾਮ ਆਧਾਰ ਹੀਓ। ਆਸਾ ਮਹੱਲਾ ਪੰਜਵਾਂ। ਆਗੈ ਹੀ ਤੇ ਸਭ ਕਿਛ ਹੂੰ ਹੁਆ, ਆਵਰ ਕੇ ਜਾਣੈ ਗਿਆਨਾ। ਭੂਲ ਚੂਕ ਆਪਣਾ ਬਾਰਕ ਬਖਸ਼ਿਆ ਪਾਰ ਬ੍ਰਹਮ ਭਗਵਾਨਾ। ਸਤਿਗੁਰ ਮੇਰਾ ਸਦਾ ਦਿਆਲਾ, ਮੋਹਿ ਦੀਨ ਕੋ ਰਾਖ ਲੀਆ। ਕਾਟਿਆ ਰੋਗ ਮਹਾ ਸੁਖ ਪਾਇਆ, ਹਰ ਅੰਮ੍ਰਿਤ ਖਿਨ ਅੰਮ੍ਰਿਤ ਮੁਖ ਨਾਮ ਦੀਆ। ਰਹਾਉ। ਅਨਕ ਪਾਪ ਮੇਰੇ ਪਰਹਰਿਆ, ਬੰਧਨ ਕਾਟੇ ਮੁਕਤ ਭਏ। ਅੰਧ ਕੂਪ ਮਹਾ ਘੋਰ ਤੇ ਬਾਹ ਪਕਰ ਗੁਰ ਕਾਢ ਲਿਏ। ਨਿਰਭਉ ਭਏ ਸਗਲ ਭਉ ਮਿਟਿਆ, ਰਾਖੇ ਰਾਖਣ ਹਾਰੇ। ਐਸੀ ਦਾਤ ਤੇਰੀ ਪ੍ਰਭ ਮੇਰੇ, ਕਾਰਜ ਸਗਲ ਸਵਾਰੇ। ਗੁਣ ਨਿਧਾਨ ਸਾਹਿਬ ਮਨ ਮੇਲਾ, ਸਰਣ ਪਿਆ ਨਾਨਕ ਸੋਹਿਲਾ। ਆਸਾ ਮਹੱਲਾ ਪੰਜਵਾਂ। ਤੂੰ ਵਿਸਰੇ ਤਾਂ ਸਭ ਕੋ ਲਾਗੂ, ਚੀਤ ਆਵੇ ਤਾਂ ਸੇਵਾ। ਅਵਰ ਕੋ ਦੂਜਾ ਸੂਝੈ, ਸਾਚੇ ਅਲਖ ਅਭੇਵਾ। ਚੀਤ ਆਵੇ ਤਾਂ ਸਦਾ ਦਇਆਲਾ, ਲੋਗਨ ਕਿਆ ਵਿਚਾਰੇ। ਬੁਰਾ ਭਲਾ ਕਹੁ ਕਿਸਨੋ ਕਹੀਐ, ਸਗਲੇ ਜੀ ਤੁਮਾਰੇ। ਰਹਾਉ। ਤੇਰੀ ਟੇਕ ਤੇਰਾ ਆਧਾਰ, ਹਾਥ ਦੇ ਤੂੰ ਰਾਖੇ। ਜਿਸ ਜਨ ਉਪਰ ਤੇਰੀ ਕਿਰਪਾ, ਤਿਸ ਕੋ ਬਿਪ ਨ ਕੋ ਭਾਖੈ। ਓਹਾ ਸੁਖ ਓਹਾ ਵਡਿਆਈ, ਜੋ ਪ੍ਰਭ ਜੀ ਮਨ ਭਾਣੀ। ਤੂੰ ਦਾਨਾ ਤੂੰ ਸਦ ਮਿਹਰਬਾਨਾ, ਨਾਮ ਮਿਲੈ ਰੰਗ ਮਾਣੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਆਸਾ ਮਹੱਲਾ ਪੰਜਵਾਂ। ਕਰ ਕਿਰਪਾ ਪ੍ਰਭ ਅੰਤਰ ਜਾਮੀ, ਸਾਧ ਸੰਗ ਹਰ ਪਾਈਐ। ਖੋਲ ਕਿਵਾੜ ਦਿਖਾਲੇ ਦਰਸ਼ਨ, ਪੁਨਰਪ ਜਨਮ ਨ ਆਈਐ। ਮਿਲੋ ਪ੍ਰੀਤ ਸੁਆਮੀ ਆਪਣੇ, ਸਗਲੇ ਦੂਖ ਹਰੋ ਰੇ। ਪਾਰ ਬ੍ਰਹਮ ਜਿਨੈ ਹਿਰਦੈ ਆਰਾਧਿਆ, ਤਾ ਕੈ ਸੰਗ ਤਰੋ ਰੇ। ਰਹਾਉ। ਮਹਾ ਉਦਿਆਨ ਪਾਵਕ ਸਾਗਰ ਭਏ, ਹਰਖ ਸੋਗ ਮਹਿ ਬਸਨਾ। ਸਤਿਗੁਰ ਭੇਟਿਆ ਭਇਆ ਮਨ ਨਿਰਮਲ, ਜਪ ਅੰਮ੍ਰਿਤ ਹਰ ਰਸਨਾ। ਤਨ ਧਨ ਥਾਪ ਕੀਓ ਸਭ ਆਪਣਾ, ਕੋਮਲ ਬੰਧਨ ਬਾਂਧਿਆ। ਗੁਰ ਪ੍ਰਸਾਦ ਭਏ ਜਨ ਮੁਕਤੇ, ਹਰ ਹਰ ਨਾਮ ਅਰਾਧਿਆ। ਰਾਖ ਲਿਏ ਪ੍ਰਭ ਰਾਖਣ ਹਾਰੈ, ਜੋ ਪ੍ਰਭ ਆਪਣੇ ਭਾਣੇ। ਜੀਉ ਪਿੰਡ ਸਭ ਤੁਮਰਾ ਦਾਤੇ, ਨਾਨਕ ਸਦ ਕੁਰਬਾਣੇ। ਆਸਾ ਮਹੱਲਾ ਪੰਜਵਾਂ। ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨੁਗ੍ਰਹ ਭਇਓ ਰੀ। ਮਹਾ ਮੋਹਨੀ ਤੁਧ ਨ ਵਿਆਪੈ, ਤੇਰਾ ਆਲਸ ਕਹਾਂ ਗਇਓ ਰੀ। ਰਹਾਉ। ਕਾਮ ਕ੍ਰੋਧ ਅਹੰਕਾਰ ਗਾਖਰੂ, ਸੰਜਮ ਕੌਣ ਛੁਟਿਓ ਰੀ। ਸੁਰ ਨਰ ਦੇਵਾ ਸੁਰ ਤ੍ਰੈ ਗੁਨੀਆ, ਸਗਲੋ ਭਵਨ ਲੁਟਿਓ ਰੀ। ਦਾਵਾ ਅਗਨ ਬਹੁਤ ਤ੍ਰਿਣ ਜਾਲੈ, ਕੋਈ ਹਰਿਆ ਬੂਟ ਰਹਿਓ ਰੀ।
ਐਸੋ ਸਮਰੱਥ ਵਰ ਨ ਸਾਕੋ, ਤਾ ਕੀ ਉਪਮਾ ਜਾਤ ਨ ਕਹਿਓ ਰੀ। ਕਾਜਰ ਕੋਠ ਮੈਂ ਭਈ ਨਕਾਰੀ, ਨਿਰਮਲ ਬਰਨ ਬਨਿਓ ਰੀ। ਮਹਾ ਮੰਤਰ ਗੁਰ ਹਿਰਦੈ ਬਸਿਓ, ਅਚਰਜ ਨਾਮ ਸੁਨਿਓ ਰੀ। ਕਰ ਕਿਰਪਾ ਪ੍ਰਭ ਨਦਰ ਅਵਲੋਕਨ, ਆਪਣੇ ਚਰਨ ਲਗਾਈ। ਪ੍ਰੇਮ ਭਗਤ ਨਾਨਕ ਸੁਖ ਪਾਇਆ, ਸਾਧੂ ਸੰਗ ਸਮਾਈ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਸਤਵਾਂ ਮਹੱਲਾ ਪੰਜਵਾਂ। ਲਾਲ ਚੋਲਣਾ ਤੈ ਤਨ ਸੋਇਆ, ਸੁਰਜਨ ਪਾਨੀ ਤਾ ਮਨ ਮੋਹਿਆ। ਕਵਨ ਬਨੀਰੀ ਤੇਰੀ ਲਾਲੀ, ਕਵਨ ਰੰਗ ਤੂੰ ਭਈ ਗੁਲਾਲੀ। ਰਹਾਉ। ਤੁਮ ਹੀ ਸੁੰਦਰ ਤੁਮੈ ਸੁਹਾਗ, ਤੁਮ ਘਰ ਲਾਲਨ ਤੁਮ ਘਰ ਭਾਗ। ਤੂੰ ਸਤਵੰਤੀ ਤੂੰ ਪ੍ਰਧਾਨ, ਤੂੰ ਪ੍ਰੀਤਮ ਭਾਨੀ ਤੁਹੀ ਸੁਰ ਗਿਆਨ। ਪ੍ਰੀਤਮ ਭਾਨੀ ਤੈ ਰੰਗ ਗੁਲਾਲ, ਕਹੋ ਨਾਨਕ ਸੁਭ ਦ੍ਰਿਸ਼ਟ ਨਿਹਾਲ। ਸੁਨ ਰੀ ਸਖੀਏ ਹਮਰੀ ਘਾਲ, ਪ੍ਰਭ ਆਪ ਸਿਗਾਰ ਸਵਾਰਣਹਾਰ। ਰਹਾਉ। ਦੂਜਾ ਆਸਾ ਮਹੱਲਾ ਪੰਜਵਾਂ। ਦੂਖ ਕਨੋ ਜਬ ਹੋਤੇ ਦੂਰ, ਅਬ ਮਸਲਤ ਮੋਹਿ ਮਿਲੀ ਹਦੂਰ। ਚੁਕਾ ਨਿਹੋਰਾ ਸਖੀ ਸਹੇਰੀ, ਭਰਮ ਗਿਆ ਗੁਰ ਪਿਰ ਸੰਗ ਮੇਰੀ। ਰਹਾਉ। ਨਿਕਟ ਆਨ ਪ੍ਰਿ ਸੇਜ ਧਰੀ, ਕਾਣ ਕਢਨ ਤੇ ਛੂਟ ਪਰੀ। ਮੰਦਰ ਮੇਰਾ ਸ਼ਬਦ ਉਜਾਰਾ, ਅਨ ਦਨ ਅਨ ਅਨ ਅਨੰਦ ਬਿਨੋਦ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਘਰ ਆਇਆ, ਥਿਰ ਸੁਹਾਗ ਨਾਨਕ ਜਨ ਪਾਇਆ। ਆਸਾ ਮਹੱਲਾ ਪੰਜਵਾਂ। ਸਾਚ ਨਾਮ ਮੇਰਾ ਮਨ ਲਾਗਾ, ਲੋਗਨ ਸਿਉ ਮੇਰਾ ਠਾਠਾ ਬਾਗਾ। ਬਾਹਰ ਸੂਤ ਸਗਲ ਸਿਉ ਮੌਲਾ, ਅਲਿਪਤ ਰਹਉ ਜੈਸੇ ਜਲ ਮਹਿ ਕੌਲਾ। ਰਹਾਉ। ਮੁਖ ਕੀ ਬਾਤ ਸਗਲ ਸਿਉ ਕਰਤਾ, ਜੀ ਸੰਗ ਪ੍ਰਭ ਆਪਣਾ ਧਰਤਾ। ਦੀਸ ਆਵਤ ਹੈ ਬਹੁਤ ਪਿਹਾਲਾ, ਸਗਲ ਚਰਨ ਕੀਓ ਮਨ ਰਾਲਾ। ਨਾਨਕ ਜਨ ਗੁਰ ਪੂਰਾ ਪਾਇਆ, ਅੰਤਰ ਬਾਹਰ ਏਕ ਦਿਖਾਇਆ। ਨਾਨਕ ਜਨ ਗੁਰ ਪੂਰਾ ਪਾਇਆ, ਅੰਤਰ ਬਾਹਰ ਏਕ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।